ਮੇਰੀ ਗੱਲ ਸੁਣੋ ਹੁਣ ਕੀ ਹੋਇਆ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਅੱਪਾ ਵਿਆਹ ਕਰਾ ਕੇ ਅੱਡ ਰਹਿਣਾ ਵਾ ਮੇਰੇ ਤੋਂ ਤੁਹਾਡੀ ਫੈਮਿਲੀ ਨਾਲ ਨਹੀਂ ਰਹਿ ਜਾਂਦਾ ਫਿਰ ਮੇਰੀ ਫੈਮਿਲੀ ਬਹੁਤ ਵਧੀਆ ਵਾ ਜਿਵੇਂ ਜਿਵੇਂ ਤੂੰ ਰਹੇਗੀ ਨਾ ਤੈਨੂੰ ਆਪੇ ਪਤਾ ਲੱਗ ਜੂਗਾ ਆਪਾਂ ਅਲੱਗ ਨਹੀਂ ਹੋਣਾ ਮੈਨੂੰ ਨਾ ਸਾਰਾ ਪਤਾ ਵਾ ਵਿਆਹ ਤੋਂ ਬਾਅਦ ਨਾ ਸੱਸਾ ਤਾਨੇ ਵੇਣੇ ਮਾਰਦੀਆਂ ਰਹਿੰਦੀਆਂ ਵਾ ਮੇਰੇ ਤੋਂ ਨਹੀਂ ਅਡਜਸਟ ਹੋਣਾ ਯਾਰ ਤੂੰ ਇੱਕ ਵਾਰੀ ਮੇਰੀ ਫੈਮਿਲੀ ਨੂੰ ਮੌਕਾ ਤਾਂ ਦੇ ਨਵੀਂ ਨਵੀਂ ਤਾਂ ਤੂੰ ਵਿਆਹ ਕੇ ਆਈ ਐ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜੂਗਾ ਚਲੋ ਜੀ ਤੁਸੀਂ ਕਹਿੰਦੇ ਆ ਤਾਂ ਠੀਕ ਆ ਮੈਂ ਲਾਸਟ ਮੌਕਾ ਦਿੰਨੀ ਆ ਪਰ ਜੇ ਮੈਨੂੰ ਕੁਛ ਕਹਿ ਮੈਂ ਨਹੀਂ ਰਹਿਣਾ ਚੱਲ ਠੀਕ ਆ ਫਿਰ ਨੌਕਾ ਤਾਂ ਤੈਨੂੰ ਦੇ ਦੇਣੀ ਆ ਪਰ ਰਹਿਣਾ ਆਡੀ ਆ ਤੇਰੇ ਪਿੱਛੇ ਮੈਂ ਆਪਦਾ ਘਰ-ਬਾਰ ਛੱਡ ਕੇ ਆਈ ਆ ਤੇਰੇ ਟੱਬਰ ਦੀਆਂ ਵੇਖੇ ਪੁੱਛਾਂ ਕਿਵੇਂ ਚੁਕਾਉਂਦੀ ਤੇਰੀ ਮਾਦਾ ਨੇ ਆਪੇ ਹੀ ਅੱਡ ਕਰ ਦੇਣਾ ਮੰਮੀ ਆ ਕੀ ਤੁਸੀਂ ਮੈਨੂੰ ਠਾ ਦੇਣਾ ਸੀ ਮੈਂ ਆਪੇ ਚਾਹ ਪਾਣੀ ਕਰ ਲੈਣਾ ਸੀ ਕੋਈ ਨਹੀਂ ਪੁੱਤ ਜਿਆਦਾ ਕੀ ਹੈ ਮੈਂ ਤਾਂ ਕਹਾਂ ਤੁਸੀਂ ਆਰਾਮ ਕਰਦੇ ਆਂ ਜਾਂ ਮੈਂ ਬਣਾ ਲੀਆ ਹਾਂ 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 ਮੈਨੂੰ ਸਾਰਾ ਹੀ ਪਤਾ ਤੂੰ ਤਾਂ ਰੋਟੀ ਪਾਣੀ ਬਣਾ ਕੇ ਆਉਦੇ ਮੁੰਡੇ ਨੂੰ ਕਹਿ ਦੇਣਾ ਵੀ ਇਹ ਸਾਰਾ ਕੁਝ ਮੈਂ ਹੀ ਕੀਤਾ ਇਹ ਤਾਂ ਕੁਛ ਕਰਦੀ ਨਹੀਂ ਨਹੀਂ ਪੁੱਤ ਮੈਂ ਤਾਂ ਤੈਨੂੰ ਆਪਣੀ ਤੀ ਬਣਾ ਕੇ ਰੱਖਿਆ ਹੈ ਨੂ ਬਣਾ ਕੇ ਨਹੀਂ ਰੱਖਿਆ ਮੈਂ ਇਹ ਸੋਚ ਸਕਦੀ ਹਾਂ ਤੇਰੇ ਬਾਰੇ ਬੱਸ ਕਰ ਮਾਤਾ ਮੇਰੀ ਨਿਗਾ ਚ ਤੂੰ ਮਾਂ ਨਹੀਂ ਬਣ ਸਕਦੀ ਮਾਂ ਤਾਂ ਤੂੰ ਸਣੀ ਦੀ ਹੋਈ ਆ ਪਹਿਲਾਂ ਪਹਿਲਾਂ ਨਾ ਸੱਸਾਂ ਹੀ ਕਰਦੀਆਂ ਹੁੰਦੀਆਂ ਹੌਲੀ ਹੌਲੀ ਰੂਪ ਦਿਖਾਉਂਦੀਆਂ ਵਾ ਜਿੰਨਾ ਮਰਜ਼ੀ ਕਰ ਲਓ ਤੁਹਾਡਾ ਤੁਸੀਂ ਨਹੀਂ ਕਦਰ ਪਾਉਂਦੇ ਸਰ ਫੁੱਤ ਤਾਂ ਨਮਕ ਹੀ ਬਹੁਤ ਪਾਇਆ ਇਹਦੇ ਵਿੱਚ ਮੰਮੀ ਨਮਕ ਸਹੀ ਤਾਂ ਹੈ ਤੁਸੀਂ ਵਾ ਕੇ ਦੇਖਿਓ ਨਮਕ ਤਾਂ ਜਮਾਂ ਸਹੀ ਹੈ ਉਹ ਮੰਮੀ ਉਦਾਂ ਹੀ ਕਹਿ ਦੋ ਵੀ ਨਹੀਂ ਚੰਗੀ ਲੱਗਦੀ ਅਸੀਂ ਅਲੱਗ ਹੋ ਜਾਂਦੇ ਆ ਕਿਉਂ ਰੋਜ਼ ਰੋਜ਼ ਸਾਨੂੰ ਪਰੇਸ਼ਾਨ ਕਰਦੇ ਆ ਮੇਰੀ ਖੁਸ਼ੀ ਖਰਾਬ ਕਰਦੇ ਆ ਪੁੱਤ ਮੈਂ ਤਾਂ ਤੁਹਾਡੀ ਖੁਸ਼ੀ ਕਦੀ ਖਰਾਬ ਹੀ ਨਹੀਂ ਕੀਤੀ ਤੇ ਮੈਂ ਤਾਂ ਤੁਹਾਡੀ ਖੁਸ਼ੀ ਹੀ ਖੋਸ਼ ਆ ਪੁੱਤ ਜੇ ਤੁਸੀਂ ਅੱਡ ਹੋ ਕੇ ਕੁਝ ਰਹਿਣਾ ਚਾਹੁੰਦੇ ਹੋ ਨਾ ਤੇ ਅੱਡ ਹੋ ਜਾ ਮੇਰਾ ਕਰਕੇ ਤੁਸੀਂ ਦੁਪਹੀ ਨਾ ਹੋ ਜੋ ਮੈਂ ਚਾਹੁੰਦੀ ਸੀ ਉਹ ਹੋ ਗਿਆ ਹੁਣ ਅਸੀਂ ਪੂਰੇ ਸ਼ੀਨ ਨਾ ਰਵਾਂਗੇ ਨਾ ਕੋਈ ਡਿਸਟਰਬ ਕਰਨ ਦਾ ਹੋ ਕੁਝ ਮੈਡਮ ਮੈਂ ਨਾਲ ਨਾਲ ਦਵਾਈਆਂ ਲਿਖ ਦਿੰਨਾ ਉਹ ਤੁਸੀਂ ਲੈ ਲਓ ਤੇ ਜਲਦੀ ਠੀਕ ਹੋ ਜਾਣਗੇ ਮੈਡਮ ਇੱਕ ਮਿੰਟ ਬਾਹਰ ਆਇਆ ਮੈਡਮ ਨਾ ਤਾਂ ਇਹ ਬਿਮਾਰ ਤੇ ਨਾ ਹੀ ਨਾ ਦੇ ਬੀਕਾਤੇ ਵਧਿਆ ਮੈਨੂੰ ਲੱਗਦਾ ਇਹਨਾਂ ਨੂੰ ਨਾ ਕੋਈ ਟੈਨਸ਼ਨ ਆ ਜਿਹੜੀ ਅੰਦਰੋਂ ਅੰਦਰ ਹੀ ਖਾ ਰਹੀ ਹੈ ਤੇ ਫੇਰ ਡਾਕਟਰ ਸਾਹਿਬ ਇਹ ਠੀਕ ਕਿੱਦਾਂ ਹੋਣਗੇ ਇਹਨਾਂ ਨੂੰ ਠੀਕ ਕਰਨ ਦਾ ਇੱਕੋ ਜਿਹੇ ਤਰੀਕਾ ਮੈਡਮ ਜਿਹੜੀ ਇਹ ਟੈਨਸ਼ਨ ਲੈਂਦੇ ਆ ਇਹ ਦੇ ਦਿਮਾਗ ਤੇ ਨਹੀਂ ਹੋਣੀ ਚਾਹੀਦੀ ਨਹੀਂ ਤਾਂ ਇਹਨਾਂ ਨੂੰ ਪਾਗਲ ਹੁੰਦੇ ਦੇਰ ਨਹੀਂ ਲੱਗਣੀ। ਬਾਕੀ ਜਿਹੜੀਆਂ ਮੈਂ ਤੁਹਾਨੂੰ ਦਵਾਈਆਂ ਲੈ ਕੇ ਦਿੱਤੀਆਂ ਉਹ ਜ਼ਰੂਰ ਲਿਓ। ਥੋੜਾ ਬੋਤਾ ਫਰਕ ਤਾਂ ਦਵਾਈਆਂ ਨਾਲ ਪੈ ਜਾਊਗਾ। ਬਾਕੀ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਆ ਉਹਦਾ ਜ਼ਰੂਰ ਧਿਆਨ ਰੱਖਿਓ। ਠੀਕ ਹੈ ਡੋ। ਚਲੋ ਠੀਕ ਹੈ ਮੈਂ ਚਲਦਾ। ਠੀਕ। ਹੈਲੋ ਦੀਦੀ ਤੁਸੀਂ 4 ਦਿਨ ਸਾਡੇ ਕੋਲ ਆਜੂਗੇ। ਇਹਨਾਂ ਦੀ ਨਾ ਤਬੀਅਤ ਬਾਲੀ ਡਾਉਣ ਹੋਈ ਪਈ ਆ। ਨਾਲੇ ਆਪਾਂ ਨੂੰ ਮਿਲਿਆ ਨੂੰ ਬਹੁਤ ਟਾਈਮ ਹੋ ਗਿਆ ਆ। ਕੀ ਪਤਾ ਇਹਨਾਂ ਦਾ ਮੂਡ ਹੀ ਠੀਕ ਹੋ ਜਾਏ ਤਾਂ ਡਿਆਨ ਨਾਲ ਹਰਮਨ ਤਾਂ ਨਿਕਤ ਤਾ ਹੈ ਮੈਂ ਕਿੰਨਾ ਬੀਜੀ ਐ ਮੇਰੇ ਤੋਂ ਆਇਆ ਨਹੀਂ ਹਾਂ ਹਾਂ ਤਾਂ ਇਨੀ ਐਡਜਸਟਮੈਂਟ ਕਰਨੇ ਪੈਣ ਚਲੋ ਠੀਕ ਹੈ ਦੀਦੀ ਇੱਕ ਮਿੰਟ ਹਰਮਨ ਗੱਲ ਸੁਣੀ ਹਾਂਜੀ ਤੈਨੂੰ ਇੱਕ ਗੱਲ ਕਹਾਂ ਅਸਲ ਵਿੱਚ ਨਾ ਪਰਿਵਾਰ ਦੀ ਕਮੀ ਤੈਨੂੰ ਹੁਣ ਮਹਿਸੂਸ ਹੋਣੀ ਨਹੀਂ ਕੀ ਮਤਲਬ ਮਤਲਬ ਹਰਮਨ ਇਹ ਕਿ ਜਿਹੜੇ ਦਰਦ ਵਿੱਚੋਂ ਮੈਂ ਲੰਘ ਰਿਹਾ ਨਾ ਮੈਨੂੰ ਨਹੀਂ ਲੱਗਦਾ ਮੈਂ ਬਹੁਤਾ ਟਾਈਮ ਜਿਉ ਸਕਦਾ ਮੈਂ ਆਪਦੀ ਮਾਂ ਬਿਨਾਂ ਨਹੀਂ ਰਹਿ ਸਕਦਾ ਮੈਂ ਆਪਦੀ ਮਾਂ ਨੂੰ ਬਹੁਤ ਪਿਆਰ ਕਰਦਾ ਜਿੰਨਾ ਟਾਈਮ ਮੇਰੀ ਮਾਂ ਮੇਰੇ ਨਾਲ ਸੀ ਨਾ ਤਾਂ ਮੈਨੂੰ ਤਤੀਵਾ ਨਹੀਂ ਲੱਗਣ ਦਿੱਤੀ ਸੀ ਤੇ ਨਾ ਹੀ ਮੇਰਾ ਕਦੇ ਸਿਰ ਦੁਖਿਆ ਸੀ ਜਿਹੜੀ ਮਾਂ ਨੇ ਮੈਨੂੰ ਜਨਮ ਦਿੱਤਾ ਵੱਡਾ ਕੀਤਾ ਪੜਾਇਆ ਲਖਾਇਆ ਅੱਜ ਉਹਦੀ ਐਸ਼ ਕਰਨ ਦੀ ਵਾਰੀ ਆਈ ਤਾਂ ਤੂੰ ਹੀ ਮੈਨੂੰ ਉਹਦੇ ਤੁਹਾਡਾ ਕਰਤਾ ਉਹਨੇ ਆਪਣੀਆਂ ਖੁਸ਼ੀਆਂ ਦੇ ਲਈ ਨਾ ਆਪਦੀਆਂ ਖੁਸ਼ੀਆਂ ਕੁਰਬਾਨ ਕਰਤੀਆਂ ਆਪਣੇ ਵਿਆਹ ਨੂੰ ਕਿਤੇ ਕਿੰਨਾ ਕੁ ਟਾਈਮ ਹੋਇਆ ਸੀ 3 ਮਹੀਨੇ ਤਾਂ ਹੋਏ ਸੀ ਉਹਨਾਂ ਦੀਆਂ ਖੁਸ਼ੀਆਂ ਨੂੰ ਤੂੰ ਠੇਡਾ ਮਾਰ ਕੇ ਆਈਂ ਤੂੰ ਸਿਰਫ ਆਪ ਦੇ ਬਾਰੇ ਸੋਚਿਆ ਤੇ ਮੇਰੀ ਮਾਂ ਤੋਂ ਮੈਨੂੰ ਅੱਡ ਕਰ ਤਾ ਜਿਉਂਦੇ ਜਿਵੇਂ ਆਪਦੀ ਮਾਂ ਤੋਂ ਵੱਖ ਨਹੀਂ ਰਹਿ ਸਕਦਾ ਬਾਕੀ ਕੰਮ ਲੈ ਮੈਂ ਪਿੰਡ ਜਾ ਰਿਹਾ ਵਾਪਸ ਇਹ ਸ਼ਹਿਰ ਦੇ ਵਿੱਚ ਨਾ ਮੈਨੂੰ ਘੁੱਟਣ ਮਹਿਸੂਸ ਹੁੰਦੀ ਆ ਜੇ ਤਾ ਤੂੰ ਜਾਣਾ ਹੋਇਆ ਸਾਇਦ ਤਿਆਰ ਹੋ ਜੇ